ਲਓ ਜੀ, ਹੁਣ ਗੱਲ ਕਰ ਲੈਂਦੇ ਹਾਂ ਅਸੀਂ ਸ਼ਿਮਲਾ ਦੀ, ਕਿਉਂਕਿ ਹੁਣ ਤੱਕ ਦੀਆਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਚੁੱਕਿਆ, ਤਾਂ ਉਸ ਤੋਂ ਬਾਅਦ ਲਗਾਤਾਰ ਪਹਾੜੀ ਖੇਤਰਾਂ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਬਹੁਤ ਖਰਾਬ ਹੋ ਰਿਹਾ। ਇਸ ਕਰਕੇ ਤੁਸੀਂ ਪਹਾੜੀ ਇਲਾਕੇ ਤੋਂ ਦੂਰ ਰਹੋ, ਪਹਾੜੀ ਇਲਾਕੇ ਦੇ ਵਿੱਚ ਨਾ ਜਾਓ। ਇਸ ਦੇ ਇਲਾਵਾ ਘੱਗਰ ਦਰਿਆ, ਨਦੀਆਂ, ਝਰਨਿਆਂ ਕੋਲ ਵੀ ਆਪਣੀ ਦੂਰੀ ਬਣਾ ਕੇ ਰੱਖੋ। ਪਾਣੀ ਦਾ ਵਹਾਅ ਪਿੱਛੇ ਮੀਂਹ ਪੈਣ ਕਰਕੇ ਇੰਨਾ ਤੇਜ਼ ਹੋ ਰਿਹਾ ਕਿ ਲੋਕਾਂ ਦਾ ਨਿਕਲਣਾ ਬਹੁਤ ਮੁਸ਼ਕਲ ਹੋਵੇਗਾ। ਤੇ ਹੁਣ ਤੁਹਾਨੂੰ ਤਸਵੀਰਾਂ ਸ਼ਿਮਲਾ ਦੇ ਰਾਮਪੁਰ ਉਪ ਮੰਡਲ ਦੇ ਵਿੱਚ ਜਿਹੜੀ ਕਿ ਖੱਡ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਗਿਆ ਕਿ ਉੱਥੋਂ ਦੇ ਹਾਲਾਤ ਕਾਫੀ ਖਰਾਬ ਹੋ ਚੁੱਕੇ ਨੇ। ਪਹਾੜ ਖਿਸਕ ਰਹੇ ਨੇ, ਸੜਕਾਂ ਧੱਸ ਰਹੀਆਂ ਨੇ, ਜਿਹਦੇ ਚੱਲਦੇ ਹੁਣ ਕਿਸੇ ਵੀ ਪਹਾੜੀ ਇਲਾਕੇ ਦੇ ਵਿੱਚ ਨਾ ਜਾਇਆ ਜਾਵੇ। ਤਸਵੀਰਾਂ ਬਹੁਤ ਖੌਫਨਾਕ ਨੇ, ਮੰਜ਼ਰ ਅਜਿਹਾ ਬਣਿਆ ਹੋਇਆ ਪਹਾੜੀ ਇਲਾਕਿਆਂ ਦੇ ਵਿੱਚ, ਜਿਸ ਨੂੰ ਦੇਖ ਕੇ ਖੁਦ ਰੌਂਗਟੇ ਖੜੇ ਹੋ ਜਾਂਦੇ ਨੇ, ਕਿਉਂਕਿ ਅਜਿਹੇ ਹਾਲਾਤ ਬਣ ਚੁੱਕੇ ਨੇ। ਬੇਸ਼ੱਕ ਸਾਡੇ ਇੱਧਰ ਮੀਂਹ ਨਹੀਂ ਪੈ ਰਿਹਾ, ਇਹ ਨਾ ਸੋਚੋ ਕਿ ਸਾਡੇ ਸੂਬੇ ਦੇ ਅੰਦਰ ਮੀਂਹ ਨਹੀਂ ਪੈ ਰਿਹਾ ਤਾਂ ਦੂਸਰੇ ਸੂਬੇ 'ਚ ਹਾਲਾਤ ਸਹੀ ਹੋਣਗੇ, ਪਰ ਨਹੀਂ, ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਾਰਿਸ਼ ਹੋਣ ਕਰਕੇ ਹਾਲਾਤ ਬੇਕਾਬੂ ਹੋ ਚੁੱਕੇ ਨੇ। ਪ੍ਰਸ਼ਾਸਨ ਵੀ ਚਿੰਤਾ ਦੇ ਵਿੱਚ ਉੱਥੇ ਨਜ਼ਰ ਆ ਰਿਹਾ, ਅਲਰਟ ਕੀਤਾ ਜਾ ਰਿਹਾ ਹੈ। ਵਾਰ-ਵਾਰ ਉਹਨਾਂ ਵੱਲੋਂ ਸੂਚੀਆਂ ਜਾਰੀ ਕੀਤੀਆਂ ਜਾ ਰਹੀਆਂ ਨੇ, ਐਡਵਾਈਜ਼ਰੀਆਂ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਨਦੀਆਂ, ਨਾਲਿਆਂ, ਝਰਨਿਆਂ ਤੋਂ ਦੂਰ ਰਿਹਾ ਜਾਵੇ। ਕਿਸੇ ਵਕਤ ਵੀ ਜਿਹੜਾ ਪਿੱਛੋਂ ਪਾਣੀ ਦਾ ਵਹਾਅ ਆ ਰਿਹਾ, ਉਸ ਦੇ ਕਰਕੇ ਸੜਕਾਂ ਧੱਸ ਚੁੱਕੀਆਂ ਨੇ। ਜਿਹੜੇ ਲੋਕ ਨੇ ਇੱਧਰ ਆਏ ਹੋਏ ਨੇ ਉਹ ਫਸੇ ਹੋਏ ਨੇ, ਉਹਨਾਂ ਨੂੰ ਕੱਢਣਾ ਮੁਸ਼ਕਲ ਹੋ ਰਿਹਾ। ਤਾਂ ਨਵੇਂ ਲੋਕ ਨੇ ਜਿਹੜੇ ਹੋਰ ਸੈਲਾਨੀ ਨੇ, ਉਹ ਸ਼ਿਮਲੇ ਜਾਂ ਕਿਸੇ ਵੀ ਪਹਾੜੀ ਖੇਤਰ ਦੇ ਵਿੱਚ ਨਾ ਜਾਣ, ਨਾ ਹੀ ਆਪਣੇ ਪਰਿਵਾਰ ਨੂੰ ਲੈ ਕੇ ਜਾਣ ਤੇ ਨਾ ਹੀ ਉਹ ਖੁਦ ਜਾਣ, ਕਿਉਂਕਿ ਇੱਥੇ ਸਭ ਕੁਝ ਜਿਹੜਾ ਕਿ ਧੱਸਦਾ ਨਜ਼ਰ ਆ ਰਿਹਾ। ਬਹੁਤ ਜ਼ਿਆਦਾ ਹਾਲਾਤ ਨੇ ਜਿਹੜੇ ਕਿ ਬੇਕਾਬੂ ਹੋ ਚੁੱਕੇ ਨੇ ਪਹਾੜੀ ਇਲਾਕਿਆਂ ਦੇ ਵਿੱਚ, ਤਾਂ ਲੋਕ ਆਪਣੀ ਜਾਨ ਨੂੰ ਬਚਾਉਣ ਪਹਾੜੀ ਖੇਤਰਾਂ ਤੋਂ ਹੁਣ ਜਿਹੜਾ ਕਿ ਦੂਰੀ ਬਣਾ ਕੇ ਰੱਖਣ, ਜਦੋਂ ਤੱਕ ਪ੍ਰਸ਼ਾਸਨ ਦੇ ਵੱਲੋਂ ਨਵੀਂ ਐਡਵਾਈਜ਼ਰੀ ਜਾਰੀ ਨਹੀਂ ਕੀਤੀ ਜਾਂਦੀ ਕਿ ਹੁਣ ਤੁਸੀਂ ਇੱਥੇ ਆ ਸਕਦੇ ਹੋ, ਹਾਲਾਤ ਠੀਕ ਹੋ ਗਏ, ਉਦੋਂ ਤੱਕ ਕੋਈ ਵੀ ਸ਼ਿਮਲਾ, ਬਦਰੀਨਾਥ, ਕੇਦਾਰਨਾਥ, ਕੁੱਲੂ, ਮਨਾਲੀ, ਰੋਹਤਾਂਗ ਇਹੋ ਜਿਹੇ ਇਲਾਕਿਆਂ ਦੇ ਵਿੱਚ ਨਾ ਜਾਓ। ਮਨੋਰੰਜਨ ਥੋੜਾ ਰੁਕ ਕੇ ਵੀ ਕਰ ਸਕਦੇ, ਆਪਣੀ ਜਾਨ ਤੋਂ ਵੱਧ ਕੁਝ ਵੀ ਨਹੀਂ। ਤਾਂ ਅਜਿਹੇ ਇਲਾਕਿਆਂ ਤੋਂ ਜਿੰਨੀ ਹੋ ਸਕੇ ਉਨੀ ਦੂਰੀ ਬਣਾ ਲਓ। ਫਿਲਹਾਲ ਉੱਥੋਂ ਦੇ ਹਾਲਾਤ ਬੇਕਾਬੂ ਹੋ ਚੁੱਕੇ ਨੇ, ਐਡਵਾਈਜ਼ਰੀਆਂ ਨਵੀਂ ਤੋਂ ਨਵੀਆਂ ਜਾਰੀ ਕੀਤੀਆਂ ਜਾ ਰਹੀਆਂ, ਤਸਵੀਰਾਂ ਸਕਰੀਨ ਤੇ ਲਗਾਤਾਰ ਚੱਲ ਰਹੀਆਂ ਨੇ, ਤੁਹਾਨੂੰ ਮਾਹੌਲ ਦਿਖਾ ਰਹੇ ਕਿ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ। ਲੋਕ ਪਹਿਲਾਂ ਹੀ ਉੱਥੇ ਫਸੇ ਹੋਏ ਨੇ, ਉਹਨਾਂ ਦੇ ਮਨਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਕਿ ਅਸੀਂ ਸਹੀ ਸਲਾਮਤ ਘਰ ਪਹੁੰਚ ਸਕਦੇ ਹਾਂ। ਤਾਂ ਦੂਜੇ ਪਾਸੇ ਜਿਹੜੇ ਹੋਰ ਲੋਕ ਨੇ ਉਹ ਇਹਨਾਂ ਪਹਾੜੀ ਇਲਾਕਿਆਂ ਤੋਂ ਹੁਣ ਤੋਂ ਦੂਰੀ ਬਣਾ ਲੈਣ, ਇਹ ਨਾ ਹੋਵੇ ਕਿ ਤੁਸੀਂ ਉੱਥੇ ਚਲੇ ਜਾਓ ਤੇ ਤੁਹਾਡੀ ਜਾਨ ਨੂੰ ਖਤਰਾ ਹੋ ਜਾਵੇ। ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਪਹਾੜੀ ਖੇਤਰਾਂ ਦੇ ਵਿੱਚ ਹਾਲਾਤ ਬੇਕਾਬੂ ਹੋ ਚੁੱਕੇ ਨੇ, ਤਾਂ ਕਿਹਾ ਜਾ ਰਿਹਾ ਕਿ ਸਾਡੇ ਇੱਧਰ ਸੂਬੇ ਦੇ ਵਿੱਚ ਵੀ ਜਿਹੜੇ ਕਿ ਹੜ੍ਹ ਵਰਗੇ ਹਾਲਾਤ ਬਣ ਸਕਦੇ ਨੇ। ਇਸ ਦੇ ਚੱਲਦੇ ਪਹਿਲਾਂ ਹੀ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ। Bureau report, Chankata news.